ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੋ ਕੁਝ ਕੱਲ ਮੋਦੀ ਸਾਹਿਬ ਨਾਲ ਹੋਇਆ Lok Saba ਦੇ ਵਿੱਚ, ਇਕੱਲੇ ਮੋਦੀ ਸਾਹਿਬ ਨਾਲ ਨਹੀਂ, ਅਮਿਤ ਸ਼ਾਹ ਨਾਲ ਵੀ ਜੋ ਹੋਇਆ ਜਾਂ ਪੂਰੀ ਟੀਮ ਨਾਲ ਹੋਇਆ, ਜਿਹੜੀ ਸੀਨੀਅਰ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ, ਜਦੋਂ ਕੱਲ ਵਿਰੋਧੀ ਧਿਰ ਦੇ ਨੇਤਾ Rahul Gandhi ਨੇ ਪਹਿਲਾ ਭਾਸ਼ਣ ਦਿੱਤਾ, ਬੜਾ ਹੰਗਾਮੇਦਾਰ ਭਾਸ਼ਣ ਸੀ। ਚੁਣ ਚੁਣ ਕੇ ਉਹ ਸਾਰੀਆਂ ਗੱਲਾਂ ਕੀਤੀਆਂ ਜਿਹੜੀਆਂ ਉਹ ਚੋਣ ਮੁਹਿੰਮ ਦੇ ਦੌਰਾਨ ਕਰਦੇ ਸੀ ਤੇ ਜਿਨ੍ਹਾਂ ਦਾ ਮੋਦੀ ਸਾਹਿਬ ਨੇ ਕਦੇ ਜਵਾਬ ਨਹੀਂ ਦਿੱਤਾ ਸੀ। 90 ਮਿੰਟ ਦਾ ਭਾਸ਼ਣ ਸੀ, ਉਹਦੇ ਵਿੱਚ ਹਿੰਦੂ, ਅਗਨੀਵੀਰ, ਕਿਸਾਨ, ਮਨੀਪੁਰ, ਬੇਰੁਜ਼ਗਾਰੀ, ਮਹਿੰਗਾਈ, ਮਤਲਬ ਕਿ ਸਾਰੀਆਂ ਉਹ ਗੱਲਾਂ ਜਿਹਨੂੰ ਸੁਣਨ ਨੂੰ ਤਿਆਰ ਨਹੀਂ ਸੀ, ਜਿਹਦੇ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ ਸੀ, ਉਹ ਸਾਰੀਆਂ ਗੱਲਾਂ ਕੱਲ੍ਹ ਜਿਹੜੀ ਆ Rahul Gandhi ਨੇ ਉਹਨਾਂ ਦੇ ਮੂੰਹ ਤੇ ਬਿਠਾ ਕੇ ਜਿਸ ਤਰੀਕੇ ਨਾਲ ਕੀਤੀਆਂ, ਸੱਚਮੁੱਚ ਹੀ ਸ਼ਾਬਾਸ਼ ਦੇਣ ਨੂੰ ਦਿਲ ਕਰਦਾ ਹੈ Rahul Gandhi ਨੂੰ, ਜਿਸ ਨੂੰ ਪੱਪੂ ਬਣਾਉਣ ਲਈ ਹਜ਼ਾਰਾਂ ਕਰੋੜ ਰੁਪਈਆ ਖਰਚਤਾ ਭਾਰਤੀ ਜਨਤਾ ਪਾਰਟੀ ਨੇ। ਉਹ ਪੱਪੂ ਆਪਣਾ ਮਾਸਕ ਪੱਪੂ ਦਾ ਲਾਹ ਕੇ ਤਿੱਖਾ ਉਹ ਲੀਡਰ ਬਣ ਗਿਆ ਜਿਸ ਨੂੰ ਚੁੱਪ ਕਰਾਉਣ ਲਈ ਕੱਲ੍ਹ 6 ਮੰਤਰੀਆਂ ਨੂੰ ਸਮੇਤ ਪ੍ਰਧਾਨ ਮੰਤਰੀ ਵਾਰ-ਵਾਰ ਖੜ੍ਹੇ ਹੋਣਾ ਪਿਆ ਤੇ ਜਿਸ ਲਈ ਓਮ ਬਿਰਲਾ ਸਪੀਕਰ ਸਾਹਿਬ ਵੀ ਬੇਵਸ ਨਜ਼ਰ ਆਏ। ਇਹ ਸਾਰੀ ਗੱਲਬਾਤ ਅੱਜ ਆਪਾਂ ਕਰਨੀ ਹੈ। ਮੈਂ ਨਹੀਂ ਦੱਸਣਾ ਕਿ ਕੀ ਜ਼ਿਆਦਾ ਡਿਟੇਲ 'ਚ ਜਾਣਾ ਹੈ ਕਿ Rahul Gandhi ਨੇ ਆਪਣੇ ਭਾਸ਼ਣ 'ਚ ਕੀ ਕਿਹਾ। ਮੈਂ ਕੁਛ ਹਾਈਲਾਈਟ ਜਾਂ ਉਹਦਾ ਐਨਾਲਿਸਿਸ ਜ਼ਰੂਰ ਕਰਨਾ ਹੈ ਤੁਹਾਡੇ ਨਾਲ ਸਾਂਝਾ ਕਿ ਉੱਥੇ Rahul Gandhi ਨੇ ਕਿਸ ਕਿਸਮ ਦੇ ਸੰਕੇਤ ਦਿੱਤੇ ਕੱਲ੍ਹ ਦੇ ਭਾਸ਼ਣ ਦੇ ਵਿੱਚ। ਹਾਲਾਂਕਿ ਮੋਦੀ ਸਾਹਿਬ ਨੇ ਵੀ ਉਸ ਤੋਂ ਬਾਅਦ ਰਾਸ਼ਟਰਪਤੀ ਦੇ ਭਾਸ਼ਣ ਤੇ ਧੰਨਵਾਦ ਜਿਹੜਾ ਮਤਾ ਹੁੰਦਾ ਉਹਦਾ ਜਵਾਬ ਦਿੱਤਾ, ਲੇਕਿਨ ਮੋਦੀ ਸਾਹਿਬ ਦਾ ਮਸਲਾ ਦੋ ਗੱਲਾਂ ਕਾਰਨ ਰੁਲ ਗਿਆ। ਇੱਕ ਤਾਂ ਆਪੋਜੀਸ਼ਨ ਨਾਅਰੇ ਲਾਉਂਦੀ ਰਹੀ, ਮਨੀਪੁਰ ਮਨੀਪੁਰ, ਨਿਆਂ ਦਿਓ ਨਿਆਂ ਦਿਓ, we want justice. ਕਿਸੇ ਨੇ ਸੁਣਿਆ ਨਹੀਂ, ਸਿਰਫ ਮੀਡੀਆ 'ਚ ਹੀ ਜਾਊਗਾ। ਹਾਲਾਂਕਿ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਾਂਗਰਸ ਤੇ ਕਈ ਕਿਸਮ ਦੇ ਹਮਲੇ ਕਰਨ ਦੀ। ਤੇ ਦੂਜੇ ਉਸੇ ਵਕਤ ਜਦੋਂ ਭਾਸ਼ਣ ਦੇ ਰਹੇ ਸੀ ਉਹਨਾਂ, ਉਸ ਵੇਲੇ ਯੂਪੀ ਦੇ ਹਾਥਰਸ ਦੇ ਨੇੜੇ ਇੱਕ ਐਸਾ ਹਾਦਸਾ ਵਾਪਰਿਆ ਜਿਸ ਵਿੱਚ 122 23 ਮੌਤਾਂ ਦੀ ਖਬਰ ਤਾਂ ਪਹੁੰਚ ਚੁੱਕੀ ਹੈ, ਬਾਕੀ ਪਤਾ ਨਹੀਂ ਹੋਰ ਕਿੰਨੀਆਂ ਮੌਤਾਂ ਹੋਣੀਆਂ ਨੇ। ਹਾਦਸਾ ਕੀ ਹੈ? ਇੱਕ ਸਤਸੰਗ ਦੇ ਵਿੱਚ ਭਗਦੜ ਮਚ ਗਈ ਤੇ ਮੋਦੀ ਸਾਹਿਬ ਦਾ ਭਾਸ਼ਣ ਵਿੱਚ ਹੀ ਰੁਲ ਗਿਆ। ਲੇਕਿਨ ਅਸੀਂ ਤਾਂ ਗੱਲ ਕਰਨੀ ਅੱਜ Rahul Gandhi ਦੇ ਭਾਸ਼ਣ ਦੀ। ਸੋ ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਆਪਾਂ ਡਿਟੇਲ 'ਚ ਜਾਈਏ, ਮੈਂ ਇੱਕ ਵਾਰ ਫੇਰ ਤੁਹਾਨੂੰ ਯਾਦ ਕਰਾਉਣਾ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਇਹ ਹੈ ਕਿ ਜੋ ਕੁਝ Rahul Gandhi ਨੇ ਕਿਹਾ, ਉਹਦਾ ਪਹਿਲਾ ਵੱਡਾ ਨੁਕਤਾ ਉਹ ਇਹ ਸੀ ਕਿ ਅਸੀਂ ਡਰਦੇ ਨਹੀਂ, ਬੀਜੇਪੀ ਡਰ ਫੈਲਾ ਰਹੀ ਹੈ। ਤੇ ਇਹ ਗੱਲ ਉਹਨਾਂ ਨੇ ਪੰਜ ਧਰਮਾਂ ਨੂੰ ਲੈ ਕੇ ਕੀਤੀ ਕਿ ਕੋਈ ਵੀ ਧਰਮ ਨਾ ਤਾਂ ਹਿੰਸਾ ਦਾ ਸਭ ਤੇ ਨਾ ਹੀ ਡਰਦਾ, ਨਾ ਡਰਾਉਂਦਾ। ਉਹਨਾਂ ਨੇ ਪਹਿਲਾਂ ਤਸਵੀਰ ਦਿਖਾਈ ਸ਼ਿਵ ਜੀ ਦੀ, ਤੇ ਸ਼ਿਵ ਜੀ ਨੂੰ ਲੈ ਕੇ ਉਹਨਾਂ ਨੇ ਇਹੀ ਕਿਹਾ ਕਿ ਦੇਖ ਲਓ, ਇਹਦਾ ਸੰਕੇਤ ਦੇਖ ਲਓ, ਇਹ ਨਾ ਡਰਦੇ ਨੇ ਨਾ ਡਰਾਉਂਦੇ ਨੇ। ਫਿਰ ਬਾਬਾ ਨਾਨਕ ਦੀ ਤਸਵੀਰ, ਬਾਬਾ ਦੇ ਨਾਨਕ ਦੀ ਤਸਵੀਰ 'ਚ ਗੱਲ ਕਰਦੇ ਤਾਂ ਜੈਕਾਰਾ ਵੀ ਆਇਆ ਬੱਲੇ ਸੋ ਨਿਹਾਲ ਦਾ। Rahul Gandhi ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਕੀਤੀ। ਉਹਨਾਂ ਨੇ ਕਿਹਾ ਕਿ ਬਾਬਾ ਨਾਨਕ ਤਾਂ ਸਾਰੀ ਦੁਨੀਆ 'ਚ ਘੁੰਮੇ, ਅਫਗਾਨਿਸਤਾਨ ਗਏ, ਸ਼੍ਰੀਲੰਕਾ ਗਏ, ਉਹਨਾਂ ਨੇ ਕੋਈ ਕੋਨਾ ਨਹੀਂ ਛੱਡਿਆ, ਪਰ ਕਿਤੇ ਵੀ ਹਿੰਸਾ ਦੀ ਗੱਲ ਨਹੀਂ, ਸੰਵਾਦ ਰਚਾਉਂਦੇ ਸੀ। ਤੋ ਇਸੇ ਤਰ੍ਹਾਂ ਉਹਨਾਂ ਨੇ ਬੁੱਧ ਦੀ, ਈਸਾਈਆਂ ਦੀ, ਜਿਹੜੇ ਜਿਸਸ ਦੀ ਗੱਲ ਕੀਤੀ, ਫਿਰ ਉਹਨਾਂ ਨੇ ਮੁਹੰਮਦ ਸਾਹਿਬ ਦੀ, ਜਾਣੀ ਸਾਰੇ ਧਰਮਾਂ 'ਚ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਕੋਈ ਵੀ ਧਰਮ ਹਿੰਸਾ ਦਾ ਪ੍ਰਚਾਰ ਨਹੀਂ ਕਰਦਾ, ਨਾ ਹੀ ਉਹ ਜਿਹੜਾ ਹੈ ਡਰਾਉਂਦਾ ਨਾ ਡਰਦਾ। ਤੇ ਉਹ ਇਸ ਗੱਲ ਦਾ ਤੋੜਾ ਇਹ ਝਾੜਨਾ ਚਾਹੁੰਦੇ ਸੀ ਕਿ ਸਾਡੇ ਇਹ ਬੰਦੇ ਜਿਹੜੇ ਨੇ ਇਹ ਹਿੰਸਕ ਨੇ। ਉਹਨਾਂ ਦਾ ਸੀ ਕਿ ਜਿਹੜੇ ਇਹ ਆਪਣੇ ਆਪ ਨੂੰ ਹਿੰਦੂ ਕਹਾਉਂਦੇ ਨੇ, ਇਹ ਹਿੰਸਾ 'ਚ ਵਿਸ਼ਵਾਸ ਰੱਖਦੇ ਨੇ। ਤੇ ਇਹ ਗੱਲ ਫੜ ਲਈ, ਮੋਦੀ ਸਾਹਿਬ ਖੜ੍ਹੇ ਹੋ ਗਏ, ਜੀ ਤੁਸੀਂ ਆਹ ਹਿੰਸਾ ਦੀ ਗੱਲ ਕਰਦੇ ਹੋ, ਸਾਰੇ ਹਿੰਦੂਆਂ ਨੂੰ ਜਿਹੜਾ ਹੈ ਹਿੰਸਾਵਾਦੀ ਕਿਹਾ। Rahul Gandhi ਨਾਲ ਦੀ ਨਾਲ ਜਵਾਬ ਦਿੱਤਾ, ਮੈਂ ਸਾਰੇ ਹਿੰਦੂਆਂ ਨੂੰ ਨਹੀਂ ਕਿਹਾ, ਭਾਰਤੀ ਜਨਤਾ ਪਾਰਟੀ ਇਕੱਲੀ ਹਿੰਦੂਆਂ ਦੀ ਨਹੀਂ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਨਾ RSS ਹਿੰਦੂਆਂ ਦੀ ਹੈ, ਸਾਰੇ ਹਿੰਦੂ ਨੇ ਇੱਥੇ, ਅਸੀਂ ਵੀ ਹਿੰਦੂ ਹਾਂ। ਕਹਿੰਦੇ ਤੁਸੀਂ ਕਹਿੰਦੇ ਇਹ ਕਰ ਰਹੇ ਹੋ, ਅਸੀਂ ਤਾਂ ਤੁਹਾਨੂੰ ਕਿਹਾ, ਬੀਜੇਪੀ ਨੂੰ ਕਿਹਾ, ਤੁਹਾਨੂੰ ਕਿਹਾ ਕਿ ਤੁਸੀਂ ਹਿੰਸਾ ਦਾ ਪ੍ਰਚਾਰ ਕਰਦੇ ਹੋ। ਇੱਕ ਤਾਂ ਉਹਨਾਂ ਨੇ ਵੱਡਾ ਨੁਕਤਾ ਤੇ ਜਵਾਬ ਦਿੱਤਾ। ਫਿਰ ਉਹਨਾਂ ਨੇ ਘੇਰਨਾ ਸ਼ੁਰੂ ਕੀਤਾ। ਦੇਖੋ ਜਿਸ ਤਰੀਕੇ ਨਾਲ ਘੇਰਿਆ ਅਯੁੱਧਿਆ ਦੇ ਮਾਮਲੇ 'ਚ ਕਿ ਤੁਸੀਂ ਕਈ ਵਾਰੀ ਸਰਵੇ ਕਰਾਇਆ ਤੇ ਸਰਵੇ ਦੇ ਵਿੱਚ ਤੁਸੀਂ ਆ ਗਿਆ ਵੀ ਤੁਸੀਂ ਨਹੀਂ ਜਿੱਤ ਸਕਦੇ, ਤੁਸੀਂ ਤਾਂ ਵਾਰਾਣਸੀ ਤੋਂ ਬਸ ਜਿੱਤੇ ਹੋ, ਯਾਨੀ ਪੂਰਾ ਠਿੱਠ ਕੀਤਾ। ਠਿੱਠ ਤਾਂ ਉਹਨਾਂ ਨੇ ਸਭ ਨੂੰ ਹੀ ਕੀਤਾ, ਇਕੱਲਾ ਮੋਦੀ ਸਾਹਿਬ ਨੂੰ। ਮੋਦੀ ਸਾਹਿਬ ਤਾਂ ਕੱਲ੍ਹ ਉਹਨਾਂ ਦੀ ਸ਼ਕਲ ਦੇਖਣ ਵਾਲੀ ਸੀ ਜਦੋਂ ਉਹ ਇਹ ਕਹਿ ਰਹੇ ਸੀ ਕਿ ਮੋਦੀ ਸਾਹਿਬ ਕੋਈ ਆਮ ਬੰਦਾ ਨਹੀਂ, ਬਾਇਓਲੋਜੀਕਲ ਨਹੀਂ ਹੈ, ਇਹ ਤਾਂ ਪਰਮਾਤਮਾ ਦਾ ਭੇਜਿਆ ਹੋਇਆ ਦੂਤ ਹੈ। ਇਹ ਜਦੋਂ ਇਹ ਟੋਕਣਾ ਚਾਹਿਆ ਓਮ ਬਿਰਲਾ ਸਪੀਕਰ ਸਾਹਿਬ ਨੇ, ਕਹਿੰਦੇ ਮੈਂ ਥੋੜ੍ਹੀ ਕਹਿ ਰਿਹਾ, ਇਹ ਤਾਂ ਆਪ ਕਹਿੰਦੇ ਨੇ, ਉਹ ਕਹਿ ਬੈਠੇ ਸੀ, ਬਹੁਤ ਮਜ਼ਾਕ ਉਡਾਇਆ। ਤੇ ਫਿਰ ਅਡਾਨੀ ਤੇ ਅੰਬਾਨੀ ਦਾ ਜ਼ਿਕਰ ਕੀਤਾ, ਕਹਿੰਦੇ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ ਕਰਦੇ, ਉਹਦਾ 16, ਉਹਨਾਂ ਦਾ ਉਦਯੋਗਪਤੀਆਂ ਦਾ 16,000 ਕਰੋੜ ਕਰ, 16 ਲੱਖ ਕਰੋੜ ਕਰਤਾ। ਇਸ ਤਰੀਕੇ ਕੱਲੇ ਕੱਲੇ ਤੋਂ। ਤੇ ਇੱਥੇ ਫਿਰ MSP ਦੀ ਗੱਲ ਆ ਗਈ, ਲੀਗਲ ਗਰੰਟੀ ਦੀ, ਸ਼ਿਵਰਾਜ ਚੌਹਾਨ ਉੱਥੇ ਖੜ੍ਹੇ ਹੋਏ। ਅਗਨੀਵੀਰ ਤੇ ਵੀ ਬਹੁਤ ਰੌਲਾ ਪਿਆ। ਅਗਨੀਵੀਰ ਤੇ ਜਿਹੜੇ ਡਿਫੈਂਸ ਮਿਨਿਸਟਰ ਨੂੰ ਉੱਠਣਾ ਪਿਆ, ਉਹ ਕਹਿੰਦੇ ਅਗਨੀਵੀਰ ਤੇ ਜਵਾਨਾਂ 'ਚ ਤੁਸੀਂ ਫਰਕ ਪਾਤਾ, ਇੱਕ ਨੂੰ ਸ਼ਹੀਦ ਮੰਨਦੇ ਹੋ, ਦੂਜੇ ਨੂੰ ਨਾ ਉਹਨਾਂ ਨੂੰ ਪੈਨਸ਼ਨ ਨਾ ਸ਼ਹੀਦ, 4 ਸਾਲ ਬਾਅਦ ਤੁਸੀਂ ਰਿਟਾਇਰ ਕਰ ਦਿੰਦੇ ਹੋ। ਸਾਡੀ ਸਰਕਾਰ ਆ ਗਈ, ਅਸੀਂ ਇੱਕਦਮ ਇਹ ਯੋਜਨਾ ਬੰਦ ਕਰ ਦਾਂਗੇ। ਨੋਟਬੰਦੀ ਤੇ ਘੇਰਿਆ, ਅਗਨੀਵੀਰ ਤੇ ਘੇਰਿਆ, ਭਾਵੇਂ ਰਾਜਨਾਥ ਸਿੰਘ ਨੇ ਡਿਫੈਂਸ ਤੇ ਬਹੁਤ ਗੱਲਾਂ ਕਰੀਆਂ, ਹਿੰਦੂਆਂ ਦੇ ਮਾਮਲੇ 'ਚ ਅਮਿਤ ਸ਼ਾਹ ਉੱਠਿਆ, ਬਾਰ-ਬਾਰ ਕਿਹਾ ਸਪੀਕਰ ਸਾਹਿਬ ਨੂੰ ਵੀ ਰੋਕੋ, ਰੂਲ ਬੁੱਕ ਦਿਖਾਈ ਗਈ। ਕੱਲ੍ਹ ਤਾਂ ਰੁਕੇ ਹੀ ਨਹੀਂ ਰਾਹੁਲ ਗਾਂਧੀ, ਪਤਾ ਨਹੀਂ ਕੀ ਸੋਚ ਕੇ, ਜਾਣੀ ਇੰਨਾ ਹੰਮੇਦਾਰ ਤਿੱਖੇ ਵਿਰੋਧ ਦੇ ਬਾਵਜੂਦ ਜੈ ਸੰਵਿਧਾਨ ਤੋਂ ਸ਼ੁਰੂ ਹੋ ਕੇ ਜੋ ਗੱਲਾਂ ਕੀਤੀਆਂ, ਇਹ ਮੈਂ ਬਹੁਤ ਦਿਨਾਂ ਬਾਅਦ ਇਸ ਤਰ੍ਹਾਂ ਦਾ ਰੂਪ ਕਿਸੇ ਲੀਡਰ ਦਾ ਦੇਖਿਆ ਕਿ ਜਿਹਨੇ ਡਿਫੈਂਸਿਵ ਕਰਤਾ ਹੋਵੇ। ਪਹਿਲੀ ਵਾਰ ਇੰਨਾ ਡਿਫੈਂਸਿਵ ਮੋਦੀ ਸਾਹਿਬ ਤੇ ਪੂਰੀ ਟੀਮ ਬਾਰ-ਬਾਰ ਖੜ੍ਹੀ ਹੋ ਕੇ, ਮੈਂ ਤੁਹਾਨੂੰ ਦੱਸਿਆ, ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ ਸਿੰਘ, ਕਿਰਨ ਰਿਜਿਜੂ, ਸ਼ਿਵਰਾਜ ਚੌਹਾਨ, ਇਹ ਉੱਠ ਉੱਠ ਕੇ ਰੋਕਦੇ ਰਹੇ, ਲੇਕਿਨ ਉਹ ਰੁਕਿਆ ਨਹੀਂ ਬਈ। ਕੱਲ੍ਹ ਤਾਂ ਉਹਨੇ ਕਮਾਲ ਕਰਤੀ, ਇਹ ਗੱਲ ਕਹਿਣੀ ਪਊ। ਮਨੀਪੁਰ ਦੇ ਮਾਮਲੇ 'ਚ ਤਾਂ ਜਿਵੇਂ ਉਦਾਹਰਨਾਂ ਦੇ ਦੇ ਕੇ ਘੇਰਿਆ, ਮਨੀਪੁਰ ਤਾਂ ਕੱਲ੍ਹ ਵੀ ਘੇਰਿਆ ਜਦੋਂ ਮੋਦੀ ਸਾਹਿਬ ਭਾਸ਼ਣ ਦੇ ਰਹੇ ਸੀ, ਅੱਜ ਵੀ ਘੇਰਿਆ ਤੇ ਉੱਥੇ ਬਿਲਕੁਲ ਨਹੀਂ ਕੋਈ ਨਾ ਡਰਿਆ, ਜਿਹੜੀ ਪਹਿਲਾਂ ਵਾਲਾ ਤਾਂ ਹਾਲਾਤ ਹੀ ਨਹੀਂ ਸੀ। ਫਿਰ ਜਹਾ CBI ਦੀ ਦੁਰਵਰਤੋਂ, ED ਦੀ ਦੁਰਵਰਤੋਂ, ਇਹ ਤੇ ਵੀ ਗੱਲਾਂ ਉਹਨਾਂ ਨੇ ਕੀਤੀਆਂ। ਸਪੀਕਰ ਸਾਹਿਬ ਤੇ ਵੀ ਬੜਾ ਬੁਰੀ ਤਰੀਕੇ ਨਾਲ, ਬੜੇ ਸਾਫ਼ ਗੋਈ ਨਾਲ ਜੋ ਗੱਲਾਂ ਕੀਤੀਆਂ, ਸਪੀਕਰ ਸਾਹਿਬ ਹੁਣ ਕਰਦੇ ਕੀ? ਅਸਲ ਹੋਇਆ ਇਹ ਕੀ ਸੀ, ਜਦੋਂ ਸਪੀਕਰ ਸਾਹਿਬ ਨੂੰ ਜਦੋਂ ਚੁਣਿਆ ਗਿਆ ਓਮ ਬਿਰਲਾ ਨੂੰ, ਉਹਨਾਂ ਨੂੰ ਛੱਡਣ ਲਈ ਦੋਨੇ ਗਏ, ਪ੍ਰਧਾਨ ਮੰਤਰੀ ਤੇ ਵਿਰੋਧੀ ਧਿਰ ਦਾ ਨੇਤਾ। ਤੇ ਜਦੋਂ ਉਹ ਮਿਲੇ ਪ੍ਰਧਾਨ ਮੰਤਰੀ ਨੂੰ ਤਾਂ ਬੜਾ ਝੁੱਕ ਕੇ ਮਿਲੇ, ਤੇ ਜਦੋਂ ਰਾਹੁਲ ਗਾਂਧੀ ਨੂੰ ਮਿਲੇ, ਸਿੱਧੇ ਖੜ੍ਹ ਕੇ ਮਿਲੇ। ਇਹ ਗੱਲ ਚੱਕ ਲਈ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਕਹਿੰਦੇ ਵੀ ਤੁਸੀਂ ਇੰਨਾ ਝੁੱਕ ਕੇ ਮਿਲਦੇ ਹੋ ਸਪੀਕਰ ਸਾਹਿਬ। ਉਹ ਕਹਿੰਦਾ ਸ਼ਿਸ਼ਟਾਚਾਰ, ਉਹ ਕਹਿੰਦਾ ਕੋਈ ਉਹ ਸਾਡੇ ਤੋਂ ਵੱਡੇ ਨੇ, ਕਹਿੰਦਾ ਹਾਊਸ ਤਾਂ ਤੁਸੀਂ ਵੱਡੇ ਹੋ, ਅਸੀਂ ਸਾਰੇ ਤੁਹਾਡੇ ਸਾਹਮਣੇ ਝੁਕਦੇ ਹਾਂ। ਮਤਲਬ ਕਿ ਉੱਥੇ ਸਪੀਕਰ ਨੂੰ ਠਿੱਠ ਕੀਤਾ।
ਸਪੀਕਰ ਨੂੰ ਠੱਠ ਇਹ ਕਹਿ ਕੇ ਵੀ ਕੀਤਾ, ਮਾਈਕ ਕਿਹਦੇ ਕੰਟਰੋਲ ਕਿਹਦੇ ਕੋਲ ਹੁੰਦਾ, ਤੁਸੀਂ ਮੇਰਾ ਮਾਈਕ ਬੰਦ ਕਰ ਦਿੰਦੇ ਹੋ। ਹਾਲਾਂਕਿ ਉਸ ਤੋਂ ਬਾਅਦ ਵੀ ਪਤਾ ਲੱਗਿਆ ਵੀ ਇੰਨਾ ਕੁਛ ਅੰਬਾਨੀ ਅਡਾਨੀ ਪਤਾ ਨਹੀਂ ਕਿਉਂ ਕੁਛ ਕਹਿਤਾ, ਬਹੁਤ ਸਾਰੀਆਂ ਗੱਲਾਂ ਰਿਕਾਰਡ 'ਚੋਂ ਹਾਲੇ ਵੀ ਕੱਢਤੀਆਂ, ਲੇਕਿਨ ਇਹਦਾ ਵਿਰੋਧ ਹੈ, ਚਿੱਠੀ ਵੀ ਲਿਖੀ ਹੈ Rahul Gandhi ਨੇ ਬਾਅਦ 'ਚ ਜਾ ਕੇ। ਗੱਲ ਤਾਂ ਇਹ ਹੈ ਕਿ Rahul Gandhi ਇੱਕ ਭਾਸ਼ਣ ਦੇ ਵਿੱਚ ਨਾ ਸਿਰਫ ਕਾਂਗਰਸ ਪਾਰਟੀ ਦੇ, ਨਾ ਸਿਰਫ ਕਾਂਗਰਸ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ, ਬਲਕਿ ਇੱਕ ਵੱਡੇ ਲੀਡਰ ਦੇ ਤੌਰ 'ਤੇ ਉਸ ਵੇਲੇ ਉੱਭਰ ਕੇ ਸਾਹਮਣੇ ਆ ਗਏ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦਾ ਗ੍ਰਹਿ ਮੰਤਰੀ ਤੇ ਹੋਰ ਸੀਨੀਅਰ ਬੰਦੇ ਉਹਨੂੰ ਬਾਰ-ਬਾਰ ਟੋਕ ਰਹੇ ਸੀ, ਡਿਫੈਂਸਿਵ ਹੋ ਗਏ ਸੀ ਔਰ ਬਾਰ-ਬਾਰ ਭਾਰਤੀ ਜਨਤਾ ਪਾਰਟੀ ਦੀ ਜਿਹੜੇ ਲੀਡਰ ਸੀ ਜਾਂ ਲੋਕ ਸੀ, ਜਿਹੜੇ MP ਸੀ, ਉਹ ਹੰਗਾਮਾ ਕਰ ਰਹੇ ਸੀ। ਇਸ ਦੇ ਬਾਵਜੂਦ 90 ਮਿੰਟ ਜਿਵੇਂ ਡਟਿਆ ਰਿਹਾ ਤੇ ਸਵਾਲਾਂ ਦੇ ਜਵਾਬ ਮੌਕੇ ਤੇ ਦਿੱਤੇ। ਇਹ ਨਹੀਂ ਕਿ ਉਹਨਾਂ ਨੇ ਕਿਹਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਕਿਉਂ ਝੁਕੇ ਹੋ, ਕਹਿੰਦੇ ਜੀ ਇਹ ਸ਼ਿਸ਼ਟਾਚਾਰ ਆ, ਕਹਿੰਦਾ ਹਾਊਸ ਦੇ ਵਿੱਚ ਤੁਸੀਂ ਵੱਡੇ ਹੋ, ਇਹਦੇ 'ਚ ਕੋਈ ਹੋਰ ਤੁਹਾਡੇ ਸਾਹਮਣੇ ਸਾਰੇ ਝੁਕਣ, ਤੁਸੀਂ ਕਿਸੇ ਬੰਦੇ ਦੇ ਸਾਹਮਣੇ ਕਿਉਂ ਝੁਕਦੇ ਹੋ? ਤੁਸੀਂ ਸਪੀਕਰ ਹੋ। ਮਤਲਬ ਕੱਲੀ ਕੱਲੀ ਗੱਲ, ਜਦੋਂ ਇਹ ਤਸਵੀਰਾਂ ਦਾ ਮਸਲਾ ਉਹਨੇ ਕਲੀਅਰ ਕਰਤਾ ਵੀ ਤੁਸੀਂ ਜਿਹੜੇ ਲੋਕ ਹੋ, ਤੁਸੀਂ ਇਕੱਲੇ ਹਿੰਦੂ ਨਹੀਂ। ਤੇ ਇੱਕ ਤਾਂ ਮੈਨੂੰ ਲੱਗਦਾ ਕਿ ਇਹਨਾਂ ਨੇ ਜਿਹੜਾ ਸ਼ਿਵ ਜੀ ਨੂੰ ਲੈ ਤਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਖਾਸ ਕਿਸਮ ਦੀ ਰਣਨੀਤੀ ਵੀ ਹੋ ਸਕਦੀ ਹੈ ਕਾਂਗਰਸ ਦੀ ਕਿ ਤੁਸੀਂ ਰਾਮ ਦੀ ਗੱਲ ਕਰਦੇ, ਸ਼ਿਵ ਦੀ ਵੀ ਗੱਲ ਕਰਦੇ ਆ ਤੇ ਗੁਰੂ ਨਾਨਕ ਦੀ। ਖੈਰ, ਉਹਨਾਂ ਨੇ 20 ਮੁੱਦੇ ਐਸੇ ਚੁਣੇ ਜਿਨ੍ਹਾਂ ਤੇ ਮੋਦੀ ਸਾਹਿਬ ਕਦੇ ਵੀ ਨਾ ਨੋਟਬੰਦੀ ਦੀ ਕਦੇ ਗੱਲ ਕਰਦੇ ਸੀ, ਨਾ ਹੀ ਚੋਣਾਂ ਦਾ, ਮਹਿੰਗਾਈ ਦੀ, ਨਾ ਬੇਰੁਜ਼ਗਾਰੀ ਦੀ, ਨਾ ਅਗਨੀਵੀਰ ਦੀ, ਜਿਹਦੇ 'ਚ ਉਹਨਾਂ ਦਾ ਜਵਾਬ ਨਹੀਂ ਹੁੰਦਾ ਸੀ ਉਹਦੀ ਕੋਈ ਗੱਲ ਨਹੀਂ ਕਰਦੇ ਸੀ। ਮਨੀਪੁਰ ਦੀ ਤਾਂ ਬਿਲਕੁਲ ਹੀ ਨਹੀਂ ਗੱਲ ਕਰਦੇ ਸੀ। ਇਹੋ ਜਿਹੇ ਮੁੱਦੇ ਚੱਕ ਕੇ ਜੋ Rahul Gandhi ਨੇ ਇਸ ਵਾਰ Lok Sabha 'ਚ ਪਹਿਲੀ ਵਾਰ 10 ਸਾਲਾਂ 'ਚ ਵਿਰੋਧੀ ਧਿਰ ਦੇ ਨੇਤਾ ਵੱਲੋਂ ਭਾਸ਼ਣ ਦਿੱਤਾ, ਉਹ ਕਾਫੀ ਦੇਰ ਤੱਕ ਯਾਦ ਰਹੂ ਔਰ ਮੋਦੀ ਸਾਹਿਬ ਨੂੰ ਤਾਂ ਹਮੇਸ਼ਾ ਹੀ ਯਾਦ ਰਹੂ, ਲੇਕਿਨ ਸੱਚਮੁੱਚ ਹੀ ਇੱਕ ਇਤਿਹਾਸ ਇਸ ਕਰਕੇ ਬਣ ਗਿਆ ਕਿ ਜਿਹਨੂੰ ਸ਼ਹਿਜ਼ਾਦਾ, ਬੱਚਾ, ਪੱਪੂ, ਪਤਾ ਨਹੀਂ ਕੀ ਕੀ ਨਾਂ ਲੈ ਕੇ ਉਹਦਾ ਮਜ਼ਾਕ ਉਡਾਇਆ ਜਾਂਦਾ ਸੀ, ਕੱਲ੍ਹ ਉਹਨੇ ਸਾਰੀਆਂ ਗੱਲਾਂ ਦਾ ਬਦਲਾ ਲੈ ਕੇ ਇੱਕ ਵੱਡੇ ਲੀਡਰ ਦੇ ਤੌਰ 'ਤੇ ਇੱਕੋ ਹੀ ਭਾਸ਼ਣ ਨੇ ਜਿਹੜਾ ਹੈ Rahul Gandhi ਨੂੰ ਜਿਹੜਾ ਇਮਰਜ ਕਰਤਾ ਵੱਡਾ ਲੀਡਰ। ਪਿਆਰੇ ਦਰਸ਼ਕੋ, ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।